ਬੀਤੇ ਦਿਨੀ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਰਾਘਵ ਚੱਢਾ ਵੱਲੋਂ ਇੱਕ ਮੰਗ ਕੀਤੀ ਜਾਂਦੀ ਹੈ ਹਿੰਦੁਸਤਾਨ ਦੀ ਗਵਰਨਮੈਂਟ ਨੂੰ ਕਿ ਜੋ ਸਿੰਘਾਸਨ maharaja Ranjit Singh ਦਾ, ਸਰਕਾਰ ਹੈ ਖਾਲਸਾ ਦਾ, ਲੰਡਨ ਦੇ Albert Victoria and Albert museum ਦੇ ਵਿੱਚ ਪਿਆ ਹੈ, ਉਹਨੂੰ ਵਾਪਸ ਲਿਆਂਦਾ ਜਾਵੇ। ਕਿਉਂ ਜ਼ਰੂਰੀ ਹੈ? ਕੀ ਇਤਿਹਾਸ ਹੈ? ਕੀ ਇੰਪੋਰਟੈਂਸ ਆ ਉਸ ਸਿੰਘਾਸਨ ਦੀ ਹਿੰਦੁਸਤਾਨ ਦੀ ਔਰ ਪੰਜਾਬ ਦੀ ਔਰ ਸਿੱਖਾਂ ਦੀ history ਦੇ ਵਿੱਚ? ਉਹਦਾ ਇਤਿਹਾਸ ਕੀ ਹੈ? ਕਿਵੇਂ ਬਣਿਆ ਉਹ ਸਿੰਘਾਸਨ? ਕਿਵੇਂ ਇੱਕ ਛੋਟੀ ਜਿਹੀ ਮਿਸਲ ਦਾ ਉੱਨੀ ਸਾਲ ਦਾ ਨੌਜਵਾਨ ਇੱਕ ਮਹਾਰਾਜਾ ਬਣਿਆ? ਇਹ ਵਿਸ਼ੇ ਤੇ ਗੱਲ ਕਰਨੀ ਜ਼ਰੂਰੀ ਹੈ। ਤਾਂ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ punjab di gal ਦੇ ਵਿੱਚ। ਗੱਲ ਕਰਨੀ ਹੈ ਅੱਜ maharaja Ranjit Singh ਦੇ ਸਿੰਘਾਸਨ ਦੀ, ਪਰ ਉਹ ਸਿੰਘਾਸਨ ਦੇ ਹੱਕਦਾਰ ਕਿਵੇਂ ਬਣੇ, ਕੀ ਕੁਰਬਾਨੀਆਂ ਕੀਤੀਆਂ, ਕਿਸ ਤਰੀਕੇ ਨਾਲ ਖਾਲਸਾ ਰਾਜ, ਸਰਕਾਰੇ ਖਾਲਸਾ ਸਥਾਪਿਤ ਹੋਈ ਔਰ ਕੀ ਕੀ ਅੜਚਨਾਂ ਆਈਆਂ, ਕਿੰਨਾ ਜ਼ਰੂਰੀ ਹੈ ਉਹ ਸਿੰਘਾਸਨ ਔਰ ਕਿੰਨਾ ਜ਼ਰੂਰੀ ਹੈ ਖਾਲਸਾ ਰਾਜ, ਉਹਦੀ ਸੋਚ ਇਸ ਟਾਈਮ ਹਿੰਦੁਸਤਾਨ ਔਰ ਪੂਰੀ ਲੋਕਾਈ ਵਾਸਤੇ ਜੋ ਰਾਜ maharaja Ranjit Singh ਨੇ ਸਥਾਪਿਤ ਕੀਤਾ। ਸਭ ਤੋਂ ਪਹਿਲਾਂ ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਜਦੋਂ ਸ਼ਹਾਦਤ ਹੁੰਦੀ ਹੈ ਤਾਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਪਹਿਲਾ ਤਖਤ, ਜਿਹਨੂੰ ਅੱਜ ਦੀ ਡੇਟ 'ਚ ਅਕਾਲ ਤਖਤ ਸਾਹਿਬ ਦੇ ਨਾਂ ਤੋਂ ਜਾਣਿਆ ਜਾਂਦਾ ਹੈ, ਦਰਬਾਰ ਸਾਹਿਬ ਦੇ ਸਾਹਮਣੇ, ਉਹਦੀ ਸਥਾਪਨਾ ਕਰਦੇ ਨੇ। ਸਿੱਖਾਂ ਨੂੰ ਤਖਤ ਦੀ ਲੋੜ ਕਿਉਂ ਪਈ? ਕਿਉਂਕਿ ਜੋ ਸ਼ਹਾਦਤਾਂ ਪੰਜਵੇਂ ਗੁਰੂਆਂ ਤੱਕ ਹੋਈਆਂ, ਉਸ ਟਾਈਮ ਜ਼ਰੂਰਤ ਸੀ ਕਿ ਗੁਰੂ ਸੰਤ ਇੱਕ ਸਿਪਾਹੀ ਵੀ ਬਣੇ, ਔਰ ਜਿਸ ਕਰਕੇ ਛੇਵੇਂ ਪਾਤਸ਼ਾਹ ਸ਼੍ਰੀ ਹਰਗੋਬਿੰਦ ਸਾਹਿਬ ਜੀ ਨੇ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀ ਸਥਾਪਨਾ ਕੀਤੀ। ਮੀਰੀ ਯਾਨੀ ਕਿ ਤਲਵਾਰ, ਰਾਜਨੀਤੀ, ਔਰ ਪੀਰੀ ਯਾਨੀ ਕਿ ਧਰਮ। ਸਿੱਖਾਂ ਨੂੰ ਜਾਂ ਪੰਜਾਬ ਨੂੰ ਕਿਉਂ ਲੋੜ ਪਈ ਇੱਕ ਤਖਤ ਦੀ? ਕਿਉਂ ਜ਼ਰੂਰੀ ਸੀ ਇੱਕ ਤਖਤ? ਕਿਉਂਕਿ ਉਸ ਟਾਈਮ ਪੰਜਾਬ ਇੱਕ ਗੇਟਵੇ ਬਣ ਚੁੱਕਿਆ ਸੀ ਬਾਹਰਲੀ ਹਮਲਾਵਰਾਂ ਦਾ।
ਉਦੋਂ ਜ਼ਰੂਰੀ ਸੀ ਕਿ ਬਾਹਰਲੇ ਹਮਲਾਵਰਾਂ ਤੋਂ ਪੰਜਾਬ ਦੀ ਜਨਤਾ ਨੂੰ, ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾ ਸਕੇ, ਪੰਜਾਬ ਦੀ ਧੀਆਂ ਭੈਣਾਂ ਨੂੰ ਜੋ ਬੇਪਤੀ ਹੁੰਦੀ ਸੀ, ਜੋ ਲੁਟੇਰੇ ਆਉਂਦੇ ਸੀ, ਲੁੱਟ ਕੇ ਜਾਂਦੇ ਸੀ, ਉਸ ਚੀਜ਼ ਤੋਂ ਵੀ ਪੰਜਾਬ ਨੂੰ ਬਚਾਉਣਾ ਸੀ। ਤੇ ਜੋ ਬਾਹਰਲਾ ਇੱਕ ਧਾਰਮਿਕ ਮਤ ਪੰਜਾਬ ਦੇ ਵਿੱਚ ਵੱਧਦੀ ਜਾ ਰਹੀ ਸੀ, ਉਸ ਚੀਜ਼ ਨੂੰ ਰੋਕਣਾ ਜ਼ਰੂਰੀ ਸੀ। ਤਾਂ ਉਸ ਚੀਜ਼ ਵਾਸਤੇ ਪ੍ਰਚਾਰ ਵੀ ਜ਼ਰੂਰੀ ਸੀ ਔਰ ਗਲਤ ਪ੍ਰਚਾਰ ਤੇ ਰੋਕ ਲਾਉਣ ਵਾਸਤੇ ਔਰ ਜੋ ਧੱਕੇਸ਼ਾਹੀ ਸਮਾਜ ਦੇ ਵਿੱਚ ਦਬਲੇ ਕੁਚਲੇ ਲੋਕਾਂ ਤੇ ਹੋ ਰਹੀ ਸੀ, ਉਹਨੂੰ ਰੋਕਣ ਵਾਸਤੇ ਤਲਵਾਰ ਉਠਾਉਣੀ ਵੀ ਜ਼ਰੂਰੀ ਸੀ। ਤਾਂ ਛੇਵੇਂ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਪੀਰੀ ਦੀ ਸਥਾਪਨਾ ਕੀਤੀ। ਅੱਜ ਵੀ ਤੁਸੀਂ ਜਦੋਂ ਦਰਬਾਰ ਸਾਹਿਬ ਜਾਓ ਤਾਂ ਅਕਾਲ ਤਖਤ ਸਾਹਿਬ ਦੋ ਨਿਸ਼ਾਨ ਸਾਹਿਬ ਨੇ, ਔਰ ਅਗਰ ਤੁਸੀਂ ਧਿਆਨ ਨਾਲ ਦੇਖੋ ਤਾਂ ਦਰਬਾਰ ਸਾਹਿਬ ਦਾ ਹਰਮੰਦਰ ਸਾਹਿਬ ਦਰਬਾਰ ਸਾਹਿਬ ਦੇ ਚਰਨਾਂ ਦੇ ਵਿੱਚ ਹੈ ਅਕਾਲ ਤਖਤ ਸਾਹਿਬ, ਉਹ ਟੇਢਾ ਹੈ। ਧਿਆਨ ਨਾਲ ਦੇਖੋ ਤਾਂ ਟੇਢਾ, ਬਿਲਕੁਲ ਸਾਹਮਣੇ ਨਹੀਂ ਹੈ। ਦਰਬਾਰ ਸਾਹਿਬ ਦੀ ਬਿਲਡਿੰਗ ਤੇ ਅਕਾਲ ਤਖਤ ਸਾਹਿਬ ਦੀ ਬਿਲਡਿੰਗ ਉਹ ਸਾਈਡ ਤੇ ਹੈ ਔਰ ਥੋੜਾ ਜਿਹਾ ਟਿਲਟ ਹੈ। ਤਾਂ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਰਾਜਨੀਤੀ, ਸ਼ਾਸਨ ਤੇ ਰਾਜ ਹਮੇਸ਼ਾ ਗੁਰੂ ਦੇ ਚਰਨਾਂ 'ਚ ਰਹੇਗਾ, ਧਰਮ ਉੱਪਰ ਰਹੇਗਾ। ਤਾਂ ਜਿਹੜਾ ਪੀਰੀ ਦਾ ਨਿਸ਼ਾਨ ਸਾਹਿਬ ਆ ਉਹ ਉੱਚਾ ਉੱਚਾ ਹੈ ਤੇ ਮੀਰੀ ਦਾ ਨਿਸ਼ਾਨ ਸਾਹਿਬ ਨੀਵਾਂ ਹੈ, ਕਿਉਂਕਿ ਪੀਰੀ ਗੁਰੂ ਨੂੰ ਤੇ ਧਰਮ ਨੂੰ, ਧਰਮ ਦਾ ਪ੍ਰਤੀਕ ਹੈ ਔਰ ਜਿਹੜਾ ਮੀਰੀ ਹੈ ਉਹ ਰਾਜ ਤੇ ਸ਼ਾਸਨ ਦਾ ਪ੍ਰਤੀਕ ਹੈ। ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਪੋਤਰੇ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕਰਦੇ ਨੇ, ਇੱਕ ਰੂਪ ਦੇ ਦਿੰਦੇ ਨੇ ਸਿੱਖ ਨੂੰ ਔਰ ਇੱਕ ਨਵੀਂ ਲਹਿਰ ਔਰ ਇੱਕ ਨਵੀਂ ਚੇਤਨਾ ਪੰਜਾਬ ਦੇ ਲੋਕਾਂ ਦੇ ਵਿੱਚ ਪੈਦਾ ਹੋ ਜਾਂਦੀ ਹੈ, ਇੱਕ ਨਵੀਂ ਊਰਜਾ ਪੈਦਾ ਹੋ ਜਾਂਦੀ ਹੈ। ਸੋਲਾਂ ਸੌ ਨੜਿਨਵੇਂ ਦੇ ਵਿੱਚ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਖਾਲਸਾ ਪੰਥ ਦੀ ਸਥਾਪਨਾ ਹੁੰਦੀ ਹੈ ਔਰ ਪੂਰੇ ਸੌ ਸਾਲ ਬਾਅਦ ਸਤਾਰਾਂ ਸੌ ਨੜਿਨਵੇਂ ਦੇ ਵਿੱਚ ਚੜ੍ਹਤ ਸਿੰਘ ਦਾ ਪੋਤਰਾ ਸ਼ੁਕਰਚੱਕੀਆ ਮਿਸਲ ਤੋਂ maharaja Ranjit Singh ਅਠਾਰਾਂ ਸੌ ਦੇ ਵਿੱਚ ਆਪਣੇ ਆਪ ਨੂੰ ਮਹਾਰਾਜਾ, ਸਿੱਖ ਰਾਜ ਦੀ ਸਥਾਪਨਾ ਕਰਦਾ ਹੈ। ਖਾਲਸਾ ਪੰਥ ਦੀ ਸਥਾਪਨਾ ਤੋਂ ਪੂਰੇ ਸੌ ਸਾਲ ਬਾਅਦ ਸਿੱਖ ਰਾਜ ਦੀ ਸਥਾਪਨਾ ਹੁੰਦੀ ਹੈ। ਬਹੁਤ ਕੁਰਬਾਨੀਆਂ ਉਸ ਰਾਜ ਨੂੰ ਸਥਾਪਿਤ ਕਰਨ ਚ ਆਈਆਂ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਖਿੰਡ ਗਿਆ ਸੀਗਾ ਸਿੱਖ ਭਾਈਚਾਰਾ, ਮਿਸਲਾਂ ਦੇ ਵਿੱਚ ਵੰਡੇ ਗਏ ਸੀਗੇ।
ਅਫਗਾਨੀ ਮੁਗਲ ਜਿਹੜਾ ਹਮਲਾਵਰ ਸੀਗਾ, ਦਿੱਲੀ ਦੇ ਤਖਤ ਤੇ ਜਿਹੜਾ ਵਿਰਾਜਮਾਨ ਸੀ ਮੁਗਲ ਸ਼ਾਸਕ, ਉਹ ਕਮਜ਼ੋਰ ਹੁੰਦਾ ਗਿਆ, ਕਿਉਂਕਿ ਬਾਹਰੀ ਹਮਲਾਵਰ ਦਰਰਾ ਖੈਬਰ ਤੋਂ ਅਫਗਾਨੀ, ਪਹਿਲਾਂ ਨਾਦਰ ਸ਼ਾਹ ਔਰ ਫਿਰ ਅਹਿਮਦ ਸ਼ਾਹ ਅਬਦਾਲੀ ਵਰਗੇ ਹਮਲਾਵਰ, ਉਹਨਾਂ ਦਾ ਦੌਰ ਸਟਾਰਟ ਹੋ ਚੁੱਕਿਆ ਸੀ। ਵੱਡਾ ਘੱਲੂਘਾਰਾ ਹੁੰਦਾ, ਕੁੱਪ ਰਹੀੜਾ ਮਲੇਰਕੋਟਲੇ ਕੋਲੇ ਜਗ੍ਹਾ, ਕਦੇ ਜਾ ਕੇ ਆਇਓ। ਇੱਕ ਦਿਨ ਦੇ ਵਿੱਚ ਅੱਧੀ ਆਬਾਦੀ ਸਿੱਖਾਂ ਦੀ ਖਤਮ ਕਰ ਗਿਆ ਸੀ ਇੱਕ ਦਿਨ ਦੇ ਵਿੱਚ ਅਬਦਾਲੀ। ਔਰ ਉਹ ਤੋਂ ਤਿੰਨ ਸਾਲ ਬਾਅਦ ਹੀ ਮਤਲਬ ਇਹ ਹੋ ਗਿਆ ਸੀਗਾ ਵੀ ਸਿੱਖ ਹੁਣ ਖਤਮ, ਜਿੰਨੇ ਬਚੇ ਨੇ ਉਹ ਵੀ ਇੰਨੇ ਕੁ ਜ਼ਿਆਦਾ ਜ਼ਖਮੀ ਆ ਵੀ ਉੱਠ ਹੀ ਨਹੀਂ ਸਕਦੇ, ਇਦਾਂ ਦਾ ਹਾਲ ਕਰ ਗਿਆ ਸੀ। ਪਰ ਉਹ ਤੋਂ ਤਿੰਨ ਸਾਲ ਬਾਅਦ ਹੀ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ ਵਰਗੇ ਸਾਡੇ ਜਰਨੈਲਾਂ ਨੇ ਵੰਗਾਰਤਾ ਸੀ ਅਬਦਾਲੀ ਨੂੰ ਤਿੰਨ ਸਾਲ ਬਾਅਦ ਹੀ। ਅਬਦਾਲੀ ਜਦੋਂ ਆਇਆ ਸੀ ਹਿੰਦੁਸਤਾਨ ਦੇ ਵਿੱਚ, ਮਰੱਠੇ ਬਹੁਤ ਉੱਪਰ ਸੀ। ਇਤਿਹਾਸਕਾਰ ਇੱਥੇ ਤੱਕ ਵੀ ਲਿਖਦੇ ਨੇ ਵੀ ਆਉਣ ਵਾਲਾ ਜਿਹੜਾ ਦਿੱਲੀ ਦਾ ਸ਼ਾਸਕ ਹੈ ਜਾਂ ਹਿੰਦੁਸਤਾਨ ਨੂੰ ਸੰਭਾਲਣ ਵਾਲੇ ਸ਼ਾਸਕ ਨੇ, ਉਹ ਮਰੱਠੇ ਨੇ। ਪਰ ਪਾਨੀਪਤ ਦੀ ਉਹ ਲੜਾਈ ਮਰੱਠਿਆਂ ਦੇ ਨਾਲ ਜੋ ਅਬਦਾਲੀ ਦੀ ਹੋਈ, ਉਹਨੇ ਐਸੀ ਮਾਰ ਮਾਰੀ ਮਰੱਠਿਆਂ ਨੂੰ, ਉਹ ਵੀਹ ਸਾਲ ਤੱਕ ਉੱਠ ਨਹੀਂ ਸਕੇ। ਪਰ ਸਿੱਖਾਂ ਨੂੰ, ਜਿਹੜੇ ਪਹਿਲਾਂ ਤੋਂ ਹੀ ਘੱਟ ਗਿਣਤੀ ਸੀਗੇ, ਉਹ ਤਿੰਨ ਸਾਲ ਬਾਅਦ ਹੀ ਵੰਗਾਰਤਾ ਸੀ ਉਹਨੂੰ ਅਬਦਾਲੀ ਨੂੰ। ਤਾਂ ਤਿੰਨ ਸਾਲ ਬਾਅਦ ਅਬਦਾਲੀ ਨੂੰ ਲਲਕਾਰਤਾ ਸੀਗਾ ਸਿੱਖਾਂ ਨੇ ਦੁਬਾਰਾ ਫੇਰ ਵੱਡੇ ਘੱਲੂਘਾਰੇ ਤੋਂ ਬਾਅਦ। ਔਰ ਫਿਰ ਅਬਦਾਲੀ ਸਮਝ ਗਿਆ ਸੀਗਾ ਵੀ ਹੁਣ ਮੈਂ ਲੜ ਨਹੀਂ ਸਕਦਾ ਇਹਨਾਂ ਨਾਲ। ਉਹਨੇ ਸਮਝੌਤੇ ਦੀ ਪੇਸ਼ਕਸ਼ ਭੇਜੀ ਵੀ ਰਾਜ ਤੁਸੀਂ ਕਰੋ ਪੰਜਾਬ ਤੇ, ਪਰ ਝੰਡਾ ਮੇਰਾ ਹੋਊਗਾ। ਕੋਈ ਨਹੀਂ ਮੰਨਿਆ। ਸਰਦਾਰ ਚੜਕ ਸਿੰਘ ਸ਼ੁਕਰ ਚੱਕੀਆ ਮਿਸਲ ਦੇ, ਜੱਸਾ ਸਿੰਘ, ਬਾਬਾ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਸਰਦਾਰ ਕਪੂਰ ਸਿੰਘ ਸੰਧਾਵਾਲੀਆ ਸਰਦਾਰ, ਇਹ ਸਾਰੇ ਇਕੱਠੇ ਹੋ ਕੇ ਇਹਨਾਂ ਨੇ ਸੋਚਿਆ ਵੀ ਹੁਣ ਸਾਨੂੰ ਇਕੱਠੇ ਹੋਣਾ ਪਊਗਾ ਬਾਹਰੀ ਬਾਹਰਲੀ ਹਮਲਾਵਰ ਤੋਂ ਲੜਨ ਵਾਸਤੇ। ਠੀਕ ਆ, ਸਾਡੇ ਆਪਣੇ ਪੰਜਾਬ 'ਚ ਮਸਲੇ ਨੇ, ਬਟ ਬਾਹਰਲੀ ਹਮਲਾਵਰ ਤੋਂ ਲੜਨ ਵਾਸਤੇ ਸਾਨੂੰ ਇਕਜੁੱਟਤਾ ਦਿਖਾਉਣੀ ਪਊਗੀ। ਤਾਂ ਨਵਾਂ ਨਵਾਂ ਮੁੰਡਾ ਨੌਜਵਾਨ ਸ਼ੁਕਰ ਚੱਕੀਆ ਮਿਸਲ ਦੇ ਵਿੱਚ ਚੜ੍ਹਤ ਸਿੰਘ ਦਾ ਪੋਤਰਾ, ਮਹਾ ਸਿੰਘ ਦਾ ਮੁੰਡਾ maharaja Ranjit Singh ਸਭ ਕੁਝ ਦੇਖ ਰਿਹਾ ਸੀ ਆਸੇ-ਪਾਸੇ ਹੋ ਕੀ ਰਿਹਾ। maharaja Ranjit Singh ਸਾਰੀ ਮਿਸਲਾਂ ਨੂੰ ਇਕੱਠਾ ਕਰਦਾ ਹੈ ਔਰ ਫਿਰ ਅਠਾਰਾਂ ਸੌ ਇੱਕ ਦੇ ਵਿੱਚ ਆਪਣੇ ਆਪ ਨੂੰ ਸਿੱਖਾਂ ਦਾ ਪਹਿਲਾ ਰਾਜਾ maharaja Ranjit Singh ਡਿਕਲੇਅਰ ਕਰ ਦਿੰਦਾ।
ਉਹ ਸਿੰਘਾਸਨ ਹੈ ਇਹ ਜਿਹਦੀ ਗੱਲ ਕੀਤੀ ਜਾ ਰਹੀ ਹੈ ਲੰਡਨ ਤੋਂ ਵਾਪਸ ਲੈ ਕੇ ਆਉਂਦੀ। ਹੁਣ ਲੰਡਨ ਪਹੁੰਚਿਆ ਕਿਵੇਂ? ਅੰਗਰੇਜ਼ ਤੁਹਾਨੂੰ ਪਤਾ ਹੈ politics ਦੇ ਵਿੱਚ, ਕੂਟਨੀਤੀ ਦੇ ਵਿੱਚ, ਜਾਲਸਾਜ਼ੀ ਦੇ ਵਿੱਚ ਮਾਹਰ ਸੀਗੇ। ਲਾਰਡ ਡਲਹੌਜ਼ੀ ਜਦੋਂ ਅਠਾਰਾਂ ਸੌ ਉਣੰਜਾ ਦੇ ਵਿੱਚ ਉਹਨਾਂ ਨੇ ਪੂਰਾ ਕੰਟਰੋਲ ਪੰਜਾਬ ਤੋਂ ਲਿਆ, ਪੰਜਾਬ ਦਾ ਲਿਆ, maharaja Ranjit Singh ਦੇ ਮੌਤ ਹੋ ਜਾਂਦੀ ਹੈ, ਉਹ ਤੋਂ ਬਾਅਦ ਜਿਹੜਾ ਸਿੱਖ ਰਾਜ ਹੈ ਖਿੰਡ ਜਾਂਦਾ ਹੈ। ਤਾਂ ਲਾਰਡ ਡਲਹੌਜ਼ੀ ਜਦੋਂ ਪੰਜਾਬ ਦਾ ਟੇਕ ਓਵਰ ਕਰਦਾ ਪੰਜਾਬ ਨੂੰ, ਤਾਂ ਉਸ ਟਾਈਮ ਉਹਨੇ ਇੱਕ ਚਲਾਕੀ ਖੇਡੀ। ਇਹ ਸਿੰਘਾਸਨ ਬਾਰੇ ਰਾਣੀ ਨੂੰ ਇਹ ਦੱਸਿਆ ਗਿਆ ਵੀ ਇਹ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੈ, ਭਾਰੀ ਬਹੁਤ ਹੈ, ਕਿਵੇਂ ਭੇਜੀ ਉੱਥੇ ਲੰਡਨ, ਔਰ ਨਾ ਹੀ ਬ੍ਰਿਟੇਨ ਦੀ ਆਮ ਜਨਤਾ ਇਹਦੇ ਵਿੱਚ ਕੋਈ ਖਾਸ ਦਿਲਚਸਪੀ ਦਿਖਾ ਰਹੀ ਹੈ। ਬਟ ਰਾਣੀ ਨੇ ਆਰਡਰ ਦਿੱਤਾ, ਨਹੀਂ ਇਹਨੂੰ ਭੇਜੋ। ਜਦੋਂ ਲਿਸਟ ਭੇਜੀ, ਲਿਸਟ ਦੇ ਵਿੱਚ ਤਾਂ ਨਾਂ ਨਹੀਂ ਭੇਜਿਆ ਸਿੰਘਾਸਨ ਦਾ, ਕਿਉਂਕਿ ਉਹ ਚੋਰੀ ਕੇਵਲ ਪੰਜਾਬ ਤੋਂ ਨਹੀਂ, ਅੰਗਰੇਜ਼ਾਂ ਤੋਂ ਵੀ ਚੋਰੀ ਕਰਨਾ ਚਾਹੁੰਦਾ ਸੀ, ਆਪ ਆਪਣੇ ਕੋਲੇ ਰੱਖਣਾ ਚਾਹੁੰਦਾ ਸੀ। ਬਟ ਫਿਰ ਜਦੋਂ ਉੱਥੇ ਪਹੁੰਚਿਆ ਇਹ ਸਿੰਘਾਸਨ, ਲਿਸਟ ਦੇ ਵਿੱਚ ਨਾਂ ਨਹੀਂ ਸੀਗਾ, ਬਟ ਇਹ ਪਤਾ ਲੱਗ ਗਿਆ ਵੀ ਇਹ ਸਿੰਘਾਸਨ maharaja Ranjit Singh ਦਾ, ਤਾਂ ਇਹਨੂੰ ਉੱਥੇ ਮਿਊਜ਼ੀਅਮ ਦੇ ਵਿੱਚ ਰੱਖਿਆ ਗਿਆ। ਪਹਿਲਾਂ ਵਿਕਟੋਰੀਆ ਐਲਬਰਟ ਮਿਊਜ਼ੀਅਮ, ਅੱਜ ਕੱਲ੍ਹ ਲੰਡਨ ਮਿਊਜ਼ੀਅਮ ਹੈ, ਤਾਂ ਉੱਥੇ ਰੱਖਿਆ ਗਿਆ ਇਹ ਸਿੰਘਾਸਨ। ਇਹ ਸਿੰਘਾਸਨ ਦੀ ਬੜੀ ਮਹੱਤਤਾ ਸਿੱਖ ਰਾਜ ਤੇ ਹਿੰਦੁਸਤਾਨ ਦੇ ਪੂਰੇ ਇਤਿਹਾਸ ਦੇ ਵਿੱਚ, ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ। ਪਹਿਲਾ ਸਿੱਖ ਰਾਜ, ਇਹ ਜਿਹੜਾ ਸਿੰਘਾਸਨ ਤਿਆਰ ਕੀਤਾ ਗਿਆ, ਇਹ ਇਹ ਇੱਕ ਕਮਲ ਦੀ, ਦੇਖੋ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਦੋ ਕਮਲ ਦੇ ਫੁੱਲ ਤੁਹਾਨੂੰ ਲੱਗਦੇ ਆ ਵੀ ਇਹ ਦੋ ਕਮਲ ਦੇ ਫੁੱਲਾਂ ਦਾ ਇੱਕ ਸਟਰਕਚਰ ਹੈ। ਹਿੰਦੂ ਧਰਮ ਦੇ ਵਿੱਚ ਮਾਨਤਾ ਹੈ ਇਸ ਚੀਜ਼ ਦੀ, ਜਿਹੜੇ ਗੋਡ ਬਹਿੰਦੇ ਨੇ ਕਮਲ ਤੇ, ਉਹਨਾਂ ਦੇ ਭਗਵਾਨ। ਤੇ ਦੂਸਰਾ ਆਪਣਾ ਜਿਹੜਾ ਇਹਦੀ ਨਕਾਸ਼ੀ ਕੀਤੀ ਹੈ ਇਹਦੇ ਉੱਤੇ, ਵੈਸੇ ਇਹ ਲੱਕੜ ਦਾ, ਬੇਸ਼ਕੀਮਤੀ ਲੱਕੜ ਦਾ ਬਣਿਆ ਹੋਇਆ, ਪਰ ਉਹਦੇ ਉੱਤੇ ਸੋਨੇ ਦੀ ਪੂਰੀ ਪਰਤ ਚੜੀ ਹੋਈ ਆ, ਉਹਦੇ ਉੱਤੇ ਨਕਾਸ਼ੀ ਕੀਤੀ ਹੋਈ ਆ। ਉਹ ਮੁਗਲਿਆ ਆਰਕੀਟੈਕਚਰ ਦਾ ਇੱਕ ਨਮੂਨਾ ਵੀ ਹੈ, ਤੇ ਉਹ ਮੁਹੰਮਦ ਸ਼ਾਹ ਮੁਲਤਾਨੀ I think ਉਹਨੇ ਬਣਾਇਆ ਹੈਗਾ ਇਹ ਜਿਹੜਾ ਇਹਦੀ ਨਕਾਸ਼ੀ ਕੀਤੀ ਹੈ। ਤਾਂ ਇੱਕ ਮੁਸਲਮਾਨ ਨੇ ਇਸ ਨੂੰ ਤਿਆਰ ਕੀਤਾ, ਹਿੰਦੂ ਮਤ ਦੇ ਅਕੋਰਡਿੰਗ ਉਹ ਕਮਲ ਦੇ ਫੁੱਲ ਦਾ ਇੱਕ ਸ਼ੇਪ ਹੈ, ਔਰ ਇੱਕ ਸਿੱਖ ਰਾਜਾ ਉਤੇ ਵਿਰਾਜਮਾਨ ਹੈ, ਉਹਦਾ ਉਹ ਸਿੰਘਾਸਨ ਹੈ। ਤਾਂ ਇਹ ਤੋਂ ਵਧੀਆ ਏਕਤਾ ਦੀ ਨਿਸ਼ਾਨੀ ਹੋ ਕੀ ਸਕਦੀ ਹੈ? ਤਾਂ ਇਸ ਕਰਕੇ maharaja Ranjit Singh ਦੇ ਉੱਤੇ ਬਹੁਤ ਕੁਛ ਹੈ ਕਹਿਣ ਨੂੰ, ਉਹਨਾਂ ਦੀ ਪੂਰੀ ਜੀਵਨੀ ਦੇ ਉੱਤੇ, ਉਹ ਪੂਰੇ ਸਿੱਖ ਇਤਿਹਾਸ ਦੇ ਉੱਤੇ, ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ ਕਿਸ ਤਰੀਕੇ ਨਾਲ ਮਿਸਲਾਂ ਇਕੱਠੀਆਂ ਹੋਈਆਂ, ਇੱਕ ਸਿੱਖ ਰਾਜ ਦੀ ਸਥਾਪਨਾ ਹੋਈ, ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ ਵਾਲਾ, ਬਾਬਾ ਬੋਤਾ ਸਿੰਘ, ਬਾਬਾ ਗਰਚਾ ਸਿੰਘ, ਜੱਸਾ ਸਿੰਘ ਰਾਮਗੜੀਆ, ਜੱਸਾ ਸਿੰਘ ਆਹਲੂਵਾਲੀਆ, ਬਾਬਾ ਬਘੇਲ ਸਿੰਘ।
ਮਤਲਬ ਬਹੁਤ ਇਤਿਹਾਸ ਹੈ ਔਰ ਉਸ ਇਤਿਹਾਸ ਦੇ ਉੱਤੇ ਇੱਕ ਲੜੀ ਸਟਾਰਟ ਕਰਨ ਜਾ ਰਹੇ ਹਾਂ maharaja Ranjit Singh ਦੇ ਰਾਜ ਨੂੰ ਕੇਂਦਰਿਤ ਕਰਕੇ, ਔਰ ਇਹ ਉਹਦੀ ਇੱਕ ਇੰਟਰੋਡਕਸ਼ਨ ਵੀ ਹੈ ਇਹ ਵੀਡੀਓ, ਔਰ ਅਗਲੀਆਂ ਜਿਹੜੀਆਂ ਵੀਡੀਓਜ਼ ਪੈਣਗੀਆਂ ਉਹ ਇੱਕ ਲੜੀਬੱਧ ਐਪੀਸੋਡ ਵਾਈਜ਼ ਪੈਣਗੀਆਂ। ਬਹੁਤ ਮਿਹਨਤ ਲੱਗਦੀ ਆ ਕੰਟੈਂਟ ਤਿਆਰ ਕਰਨ ਨੂੰ ਟੀਮ ਦੀ ਔਰ ਹਰ ਵਿਸ਼ੇ ਨੂੰ ਰਿਸਰਚ ਕਰਕੇ ਤੁਹਾਡੇ ਸਾਹਮਣੇ ਰੱਖਣ ਦੀ, ਤਾਂ ਤੁਹਾਡੇ ਬਹੁਤ ਸਪੋਰਟ ਦੀ ਲੋੜ ਹੈ। ਇਸੇ ਤਰੀਕੇ ਨਾਲ ਜੁੜੇ ਰਹੋ, ਆਪਣੀ ਗੱਲ, ਆਪਣੇ punjab di gal ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਸਗੇ ਸੰਬੰਧੀਆਂ ਦੇ ਵਿੱਚ ਔਰ ਆਪਣੇ ਫਰੈਂਡ ਸਰਕਲ ਦੇ ਵਿੱਚ ਜਾਂ ਸੋਸ਼ਲ ਨੈਟਵਰਕ ਤੇ ਹੈ, ਉਹਨੂੰ ਸ਼ੇਅਰ ਕਰੋ, ਫੋਲੋ ਕਰੋ ਤਾਂ ਕਿ ਇਹ ਗੱਲ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚ ਸਕੇ। ਤਾਂ ਤੁਹਾਡਾ ਆਪਣਾ ਦੋਸਤ ਤੇ ਹੋਸਟ GURWINDERJIT SINGH DHALIWAL signing off, punjab di gal। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।